ਇੱਕ ਤਾਂ ਜੀ ਸ਼ਤਰੰਜ ਖੇਡ ਰਹੇ ਵੀ ਸਾਡਾ ਟਾਈਮ ਪਾਸ ਹੋ ਜੂ ਦੂਜਾ ਇਹ ਆ ਵੀ ਉਹ ਵੀ ਸ਼ਤਰੰਜ ਖੇਡ ਰਹੇ ਆ ਸਾਡੇ ਨਾਲ।
ਜੀ। ਹੂੰ।
ਉਹ ਜਿੱਤ ਕੇ ਲੈ ਕੇ ਜਾਣਾ ਘੋੜਾ, ਅਸੀਂ ਆਪਦਾ ਰੰਗਿਆ ਹੋਇਆ ਘੋੜਾ ਲੈ ਕੇ ਜਾਣਾ, ਆਪਦੀ ਖੇਤੀ ਬਚਾ ਕੇ ਲੈ ਕੇ ਜਾਣਾ।
ਇਹ ਤਸਵੀਰਾਂ ਨੇ ਖਨੌਰੀ ਬਾਰਡਰ ਦੀਆਂ, ਜਿੱਥੇ ਸ਼ਤਰੰਜ ਖੇਡ ਕੇ ਕਿਸਾਨ ਆਪਣਾ ਸਮਾਂ ਬਤੀਤ ਕਰ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਸ ਤੋਂ ਪਹਿਲਾਂ ਵਾਲੀਬਾਲ ਅਤੇ ਹੋਰ ਖੇਡਾਂ ਖੇਡਦੇ ਵੀ ਜਿਹੜੇ ਕਿਸਾਨ ਨਜ਼ਰ ਆਏ ਸੀ।
ਇੱਕ ਤਾਂ ਜੀ ਸ਼ਤਰੰਜ ਖੇਡ ਰਹੇ ਵੀ ਸਾਡਾ ਟਾਈਮ ਪਾਸ ਹੋ ਜੂ ਦੂਜਾ ਇਹ ਆ ਵੀ ਉਹ ਵੀ ਸ਼ਤਰੰਜ ਖੇਡ ਰਹੇ ਆ ਸਾਡੇ ਨਾਲ।
ਜੀ। ਹੂੰ।
ਤਾਂ ਉਹਨਾਂ ਦੇ ਪਿਆਦੇ ਆਉਂਦੇ ਆ ਚੰਡੀਗੜ੍ਹ ਮੀਟਿੰਗ ਕਰਨ।
ਹੂੰ।
ਹੁਣ ਇਹਦੀ ਗੇਮ ਖੇਡਣ ਦਾ ਮੋਟਿਵ ਸਾਡਾ ਇਹੀ ਆ ਵੀ ਅਸੀਂ ਦਿਮਾਗ ਨਾਲ ਲੜਾਈ ਲੜਨੀ ਹੈ।
ਹੂੰ।
ਆਰ ਪਾਰ ਦੀ ਲੜਾਈ ਤਾਂ ਕਹਿੰਦੇ ਖਤਰਨਾਕ ਹੁੰਦੀ ਹੈ।
ਹੂੰ।
ਕੋਈ ਆਪਣੇ ਦੁਸ਼ਮਣ ਨਹੀਂ ਇਹ ਵੀ, ਜਾਂ ਅਸੀਂ ਵੀ ਇਹਨਾਂ ਦੁਸ਼ਮਣ ਨਹੀਂ। ਇਮਾਨਦਾਰੀ ਨਾਲ ਨਾ ਐ ਸ਼ਾਂਤੀ ਨਾਲ ਜਿਹੜਾ ਮੋਰਚਾ ਹੈ ਇਹ ਜਾਬਤੇ 'ਚ ਰਹਿ ਕੇ ਲੜਾਂਗੇ। ਦੇਖੋ, ਜਾਬਤੇ 'ਚ ਰਹਿ ਕੇ ਅਸੀਂ ਇੱਥੇ ਕਰੀ ਜਾਂਦੇ। ਤੁਸੀਂ ਕਿੰਨੇ ਦਿਨ ਹੋ ਗਏ ਬਾਈ ਜੀ ਇੰਟਰਵਿਊ ਕਰਦਿਆਂ ਨੂੰ? ਤੁਸੀਂ ਕਿੰਨੇ ਦਿਨ ਹੋ ਗਏ ਪੱਤਰਕਾਰ ਭਾਈਚਾਰਾ ਇੱਥੇ ਫਿਰਦਾ? ਦੱਸੋ ਵੀ ਕਿਹੜਾ ਜਾਬਤਾ ਤੋੜਤਾ ਕਿਸਾਨ ਨੇ? ਕਿਸਾਨ ਹਮੇਸ਼ਾ ਜਾਬਤੇ 'ਚ ਆ ਯਾਰ। ਕਿਸਾਨ ਆਪਦਾ ਮਿੰਟ ਵਾਰੀ ਦਾ ਨਹੀਂ ਛੱਡਦਾ, ਉਹ ਜਾਬਤੇ 'ਚ ਹੀ ਰਹਿੰਦਾ। ਉਹਨੂੰ ਪਤਾ ਵੀ ਰਾਤ ਨੂੰ ਦੋ ਵਜੇ ਉੱਠਣਾ, ਮੈਂ ਪਾਣੀ ਲਾਉਣਾ।
ਜੀ।